ਬੇਟੇ ਨੂੰ ਸਾਰੇ ਨਗਰ ਦਾ ਧੰਨਵਾਦ ਬਹੁਤ ਜ਼ਿਆਦਾ। ਕਨਸੂਹਾ ਖੁਰਦ ਦੀਆਂ ਨਗਰ ਦੀ ਸੰਗਤਾਂ ਨੇ ਬੇਟੇ ਨੂੰ ਮੇਰੇ ਨੂੰ ਸਰਪੰਚ ਚੁਣਿਆ, ਸਰਬਸੰਮਤੀ ਦੇ ਨਾਲ ਚੁਣਿਆ ਅਤੇ ਬਹੁਤ ਵਧੀਆ। ਨਗਰ ਦੇ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ।
ਕਿਸ ਤਰ੍ਹਾਂ ਦੇਖਦੇ ਹੋ?
ਸੋਚਦੇ ਹਾਂ ਵੀ ਜੋ ਮੇਰੇ ਬੇਟਾ ਕੰਮ ਕਰੇ ਨਗਰ ਦੇ ਵੀ ਬਹੁਤ ਵਧੀਆ ਚੜ੍ਹਦੀ ਕਲਾ ਨਾਲ ਕਰੇ, ਬਹੁਤ ਜ਼ਿਆਦਾ ਚੜ੍ਹਦੀ ਕਲਾ ਹੀ ਰਹਿ ਕੇ ਰੱਖੇ ਪਰਮਾਤਮਾ, ਵੀ ਇਹੋ ਜਿਹੇ ਬੇਟੇ ਸਭ ਦੇ ਘਰ ਘਰ ਹੋਣ ਜਿਹੋ ਜਿਹਾ ਮੇਰਾ ਬੇਟਾ ਸਤਨਾਮ ਸਿੰਘ ਆ। ਪਹਿਲਾਂ ਵੀ ਇਹ ਨਗਰ ਦੇ ਕੰਮ ਬਹੁਤ ਵਧੀਆ ਕਰਦਾ, ਗਰੀਬਾਂ ਦੀਆਂ ਵੀ ਮਦਦ ਕਰਦਾ ਇਹ ਵੀ ਹੁਣ ਵੀ ਕਰੂਗਾ। ਨਗਰ ਦਾ ਬਹੁਤ ਬਹੁਤ ਨੌਜਵਾਨ ਮੁੰਡਿਆਂ ਦਾ ਧੰਨਵਾਦ।
ਹਾਂਜੀ, ਕੰਧਾ ਨਾਲ ਕੰਧਾ ਮਿਲਾ ਕੇ ਨਾਲ ਜੁੜਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਵੱਡੀ ਜ਼ਿੰਮੇਵਾਰੀ ਆ?
ਹਾਂਜੀ ਸਰ, ਬਹੁਤ ਵਧੀਆ। ਪਿੰਡ ਦਾ ਇਲਾਕਾ ਵਾਸੀ ਬਹੁਤ ਧੰਨਵਾਦ ਕਰਦੇ ਹਾਂ ਕਿ ਮੇਰੇ ਹਸਬੈਂਡ ਨੂੰ ਐਡਾ ਵੱਡਾ ਅਹੁਦਾ ਦਿੱਤਾ ਉਹਨਾਂ ਨੇ।
ਨਾਭਾ ਬਲਾਕ ਦੀਆਂ ਇੱਕ ਸੌ ਇਕਤਾਲੀ ਪੰਚਾਇਤਾਂ ਦੇ ਵਿੱਚੋਂ ਲੱਗਦਾ ਕਿਤੇ ਨਾ ਕਿਤੇ ਕਨਸੂਹਾ ਪਿੰਡ ਨੇ ਬਾਜੀ ਮਾਰੀ ਆ, ਜਿੱਥੇ ਨੌਜਵਾਨ ਸਤਨਾਮ ਸਿੰਘ ਨੂੰ, ਜੋ ਕਿ ਪੜ੍ਹੇ ਲਿਖਿਆ ਨੂੰ, ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਗਿਆ। ਪਿੰਡ ਦੇ ਵਿੱਚ ਧੜੇਬੰਦੀ ਖਤਮ ਹੋਈ ਆ। ਪਿੰਡ ਦੇ ਵਿੱਚ ਢੋਲ ਧਮੱਕੇ ਦੇ ਨਾਲ ਭੰਗੜੇ ਪਾਏ ਜਾ ਰਹੇ ਨੇ, ਮੂੰਹ ਮਿੱਠੇ ਕਰਵਾਏ ਜਾ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਨੌਜਵਾਨ ਤੇ ਮਾਤਾਵਾਂ ਬੜੀਆਂ ਖੁਸ਼ ਨਜ਼ਰ ਆ ਰਹੀਆਂ ਨੇ। ਇੰਜ ਲੱਗ ਰਿਹਾ ਜਿਵੇਂ ਕਦੇ ਸੱਤਰ ਸਾਲਾਂ ਦੇ ਵਿੱਚ ਇਸ ਪਿੰਡ ਦੇ ਵਿੱਚ ਕਦੇ ਸੰਮਤੀ ਨਹੀਂ ਹੋਈ ਹੋਣੀ, ਅੱਜ ਪਹਿਲੀ ਵਾਰ ਆ ਇਸ ਪਿੰਡ ਦੇ ਵਿੱਚ ਸੰਮਤੀ ਦਿਖਾਈ ਦੇ ਰਹੀ ਆ। ਜਿੱਥੇ ਸੰਮਤੀ ਹੁੰਦੀ ਆ, ਜਿੱਥੇ ਪਿੰਡ ਦਾ ਪਿਆਰ ਦੀਂਦਾ, ਉੱਥੇ ਬਲਕਿ ਢੋਲ ਵੱਜਦਾ। ਢੋਲ ਅੱਜ ਸੰਮਤੀ ਤੇ ਵੱਜਦਾ ਦੇਖਿਆ ਜਾ ਰਿਹਾ। ਜਦੋਂ ਚੋਣਾਂ ਹੁੰਦੀਆਂ ਨੇ, ਜੋ ਇੱਕ ਧਿਰ ਜਿੱਤਦੀ ਉਦੋਂ ਢੋਲ ਵੱਜਦਾ, ਪਰ ਅੱਜ ਸੰਮਤੀ ਤੇ ਪਿੰਡ ਕਨਸੂਹਾ ਦੇ ਵਿੱਚ ਜਿਹੜਾ ਢੋਲ ਵੱਜਿਆ। ਤੇ ਗੱਲਬਾਤ ਵੀ ਕਰਾਂਗੇ ਸਤਨਾਮ ਸਿੰਘ ਜਿਹੜੇ ਨਵੇਂ ਚੁਣੇ ਸਰਪੰਚ ਨੇ ਉਹਨਾਂ ਦੇ ਨਾਲ। ਕਿਸ ਤਰ੍ਹਾਂ ਦੇਖਦੇ ਹੋ, ਵੱਡੀ ਜ਼ਿੰਮੇਵਾਰੀ ਹੈ ਤੁਹਾਨੂੰ ਪਿੰਡ ਦੇ ਲੋਕਾਂ ਵੱਲੋਂ ਦਿੱਤੀ ਗਈ ਆ?
ਹਾਂਜੀ, ਮੈਂ ਜਿਹੜੀ ਜ਼ਿੰਮੇਵਾਰੀ ਮੈਨੂੰ ਪਿੰਡ ਨੇ ਦਿੱਤੀ ਹੈ ਜੀ ਸਰਬਸੰਮਤੀ ਨਾਲ, ਮੈਂ ਉਹਨੂੰ ਪੂਰੀ ਤਨਦੇਹੀ ਨਾਲ ਨਿਭਾਊਂਗਾ ਤੇ ਪਿੰਡ ਦਾ ਵਿਕਾਸ ਅਸੀਂ ਪੂਰੇ, ਸਾਡੇ ਨੌਜਵਾਨ ਪੜ੍ਹੀ ਲਿਖੀ ਪੰਚਾਇਤ ਆ, ਅਸੀਂ ਪੂਰੇ ਜ਼ੋਰ ਸ਼ੋਰ ਨਾਲ, ਸਰਕਾਰ ਦਾ ਸਾਨੂੰ ਸਾਥ ਆ, ਸਰਕਾਰ ਦੇ ਸਾਥ ਨਾਲ ਹੀ ਅਸੀਂ ਸਰਪੰਚ ਪੰਚ ਬਣੇ ਆ ਜੀ ਸਾਰੇ, ਤੇ ਸਰਕਾਰ ਦੇ ਸਾਥ ਨਾਲ ਹੀ ਅਸੀਂ ਅੱਗੇ ਨਿਭਾਵਾਂਗੇ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੀ ਪੰਚਾਇਤ ਚਲਾਵਾਂਗੇ। ਕੋਈ ਧੜੇਬੰਦੀ ਨਹੀਂ ਹੈਗੀ ਸਾਡੀ, ਸਭ ਧੜੇਬੰਦੀ ਖਤਮ ਹੋ ਗਈ ਆ ਸਾਡੇ ਪਿੰਡ ਦੇ ਵਿੱਚੋਂ। ਤੇ ਇਹਨਾਂ ਨੇ ਜੋ ਮੈਨੂੰ ਕਨਸੂਹਾ ਖੁਰਦ ਨੇ ਸਰਪੰਚ ਦੀ ਜ਼ਿੰਮੇਵਾਰੀ ਸੰਭਾਈ ਆ, ਮੈਂ ਉਹਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਊਂਗਾ।
ਬਿਲਕੁਲ ਸਤਨਾਮ ਸਿੰਘ ਜੀ, ਸਭ ਤੋਂ ਪਹਿਲ ਕਦਮੀ ਦਾ ਪਹਿਲਾ ਕਿਹੜਾ ਕੰਮ ਹੋਊਗਾ ਪਿੰਡ ਦੇ ਵਿੱਚ ਜੋ ਕਿ ਸੱਤਰ ਸਾਲ ਦੇ ਵਿੱਚ ਨਹੀਂ ਹੋਇਆ, ਜੋ ਸਤਨਾਮ ਸਿੰਘ ਨੇ ਕਰਕੇ ਵਿਖਾ ਦੇਣਾ ਪਿੰਡ ਦੇ ਲੋਕਾਂ ਨੂੰ?
ਕੰਮ ਤਾਂ ਅਸੀਂ ਨੇ ਪਹਿਲਾਂ ਵੀ ਕੀਤੇ ਨੇ ਬਿਨਾਂ ਸਰਪੰਚੀ ਤੋਂ, ਛੱਪੜ ਦੀ ਸਪਲਾ ਸਫਾਈ ਕਰਾਈ ਆ, ਉਹਦੇ ਵਿੱਚ ਕੋਈ ਹੋਰ ਕੰਮ ਰਹਿੰਦੇ ਨੇ। ਇੱਕ ਸਾਡੇ ਨਿਕਾਸੀ ਕਰਵਾਉਣੀ ਆ ਅਸੀਂ ਨੇ ਪਾਣੀ ਦੀ, ਉਰੇ ਓਵਰਫਲੋ ਹੋ ਕੇ ਪਿੰਡਾਂ 'ਚ ਵੜ ਜਾਂਦਾ। ਕੁਛ ਸਾਡੇ ਗਲੀਆਂ ਨਾਲੀਆਂ ਹਜੇ ਵੀ ਉਹ ਉੱਕਣ ਦੀਆਂ ਉੱਕਣੀਆਂ ਹੀ ਪਈਆਂ ਨੇ ਜਿਵੇਂ ਪਹਿਲਾਂ ਹੁੰਦੀਆਂ ਤੀਆਂ। ਇੱਕ ਬਾਕੀ ਦਰਵਾਜ਼ੇ ਦੇ ਕੰਮ ਨੇ ਇੱਕ ਦੋ ਸਾਡੇ ਉਹ ਕਰਨ ਵਾਲੇ ਨੇ, ਤੇ ਬਾਕੀ ਗਰਾਊਂਡ ਦੀ ਆ ਸਾਡੀ ਮੇਨ ਸਮੱਸਿਆ, ਬੱਚਿਆਂ ਨੂੰ ਗਰਾਊਂਡ ਨਹੀਂ ਹੈਗਾ, ਉਹ ਅਸੀਂ ਨੇ ਲੈ ਕੇ ਦੇਣਾ ਪਹਿਲ ਦੇ ਆਧਾਰ 'ਤੇ, ਉਹਦੇ ਬਾਰੇ ਵੀ ਅਸੀਂ ਉਹ ਕਰਾਂਗੇ। ਬਾਕੀ ਜੋ ਵੀ ਸਾਡੇ ਪਿੰਡ ਦੇ ਵਿੱਚ ਜਾਇਜ਼ ਕੰਮ ਹੋਣ ਵਾਲੇ ਨੇ, ਪੰਚਾਇਤ ਦੀ ਜ਼ਿੰਮੇਵਾਰੀ ਆ, ਉਹਨੂੰ ਸਾਡੀ ਪੰਚਾਇਤ ਪੂਰੀ ਤਨਦੇਹੀ ਨਾਲ ਨਿਭਾਊਗੀ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਵੀ ਪੰਚਾਇਤ ਮੈਂਬਰ ਹੈ ਜਿਹੜਾ ਚੁਣਿਆ ਗਿਆ ਤੁਸੀਂ?
ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਸਰਬਸੰਮਤੀ ਨਾਲ ਚੁਣਿਆ। ਪਿੰਡ ਦੇ ਰਹਿੰਦੇ ਅਧੂਰੇ ਕੰਮ ਪਹਿਲਾਂ ਕਰਵਾਵਾਂਗੇ ਅਤੇ ਪਿੰਡ ਵਿੱਚ ਧੜੇਬਾਜ਼ੀ ਖਤਮ ਹੋ ਗਈ। ਸੱਤਰ ਸਾਲਾਂ ਤੋਂ ਪਹਿਲੀ ਵਾਰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ। ਜਿਹੜੇ ਅਧੂਰੇ ਕੰਮ ਨੇ ਪਹਿਲ ਦੇ ਆਧਾਰ 'ਤੇ ਕਰਾਵਾਂਗੇ ਜੀ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ, ਅੱਜ ਪਹਿਲੀ ਵਾਰ ਸਾਡੇ ਪਿੰਡ 'ਚ ਜਿਹੜੀ ਇਹ ਸਰਬਸੰਮਤੀ ਨਾਲ ਚੋਣ ਹੋਈ ਹੈ। ਸਾਡੀ ਇਹੀ ਡਿਮਾਂਡ ਸੀ ਸਵੇਰੇ ਜਦੋਂ ਇਕੱਠ ਕੀਤਾ ਗਿਆ ਵੀ ਉਹ ਨੌਜਵਾਨ ਅੱਗੇ ਆਉਣ ਜਿਹੜੇ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦਾ ਵਿਕਾਸ ਕਰਦੇ ਕਰ ਸਕਣ। ਇਹ ਪਹਿਲਾਂ ਹੀ ਜਿਹੜੀ ਇਹ ਟੀਮ ਸੀਗੀ ਸਾਡੀ, ਇਹ ਕਾਫੀ ਲੰਮੇ ਸਮੇਂ ਤੋਂ ਇਹ ਕੰਮ ਕਰ ਰਹੀ ਸੀਗੀ। ਸੋ ਸਾਰੇ ਨਗਰ ਨੇ ਇਹਨਾਂ ਤੇ ਸਹਿਮਤੀ ਪ੍ਰਗਟ ਕੀਤੀ ਹੈ। ਅਸੀਂ ਵੀ ਉਮੀਦ ਕਰਦੇ ਹਾਂ ਇਹਨਾਂ ਤੋਂ ਵੀ ਇਹ ਜਿਹੜੀ ਮਾੜੀ ਮੋਟੀ ਵੀ ਕੋਈ ਰੰਜਿਸ਼ ਹੈ, ਉਹ ਚੀਜ਼ਾਂ ਨੂੰ ਸਾਰੀਆਂ ਨੂੰ ਇੱਕ ਸਾਈਡ ਤੇ ਕਰਕੇ ਇਹ ਸਾਰੇ ਪਿੰਡ ਦਾ ਵਿਕਾਸ ਕਰਨਗੇ।
ਆ ਬਿਲਕੁਲ, ਜਿੱਥੇ ਕਿ ਪਿੰਡ ਦੇ ਵਿੱਚੋਂ ਧੜੇਬੰਦੀ ਖਤਮ ਹੋਈ ਆ, ਉੱਥੋਂ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਕਿ ਪਿੰਡ ਦੇ ਵਿੱਚ ਪਾਰਟੀਬਾਜ਼ੀ ਨਹੀਂ ਦਿਖਾਈ ਦੇ ਰਹੀ। ਜੇ ਪਾਰਟੀਬਾਜ਼ੀ ਹੋਵੇ ਤਾਂ ਚਿਹਰੇ ਹੋਰ ਤਰ੍ਹਾਂ ਹੁੰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ, ਸੰਮਤੀ ਤੋਂ ਉੱਪਰ ਦੀ ਤਾਂ ਕੋਈ ਚੀਜ਼ ਨਹੀਂ ਹੈਗੀ ਜੀ।
ਹੂੰ
ਠੀਕ ਆ ਨਹੀਂ? ਇਹੀ ਖੁਸ਼ੀ ਆ ਵੀ ਸਾਡੇ ਪਿੰਡ 'ਚ ਬਸ ਸਰਬਸੰਮਤੀ ਹੋ ਗਈ ਜੀ।
ਸਰਬਸੰਮਤੀ ਹੋ ਗਈ, ਇਹੀ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਧੜੇਬੰਦੀ ਖਤਮ ਹੋ ਗਈ।
ਕਿਸ ਤਰ੍ਹਾਂ ਦੇਖਦੇ ਹੋ ਧੜੇਬੰਦੀ ਖਤਮ?
ਹਾਂ ਜੀ, ਖਤਮ। ਬਹੁਤ ਖੁਸ਼ ਹਾਂ ਜੀ, ਸਾਰਾ ਸਾਰੇ ਨਗਰ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ ਜੀ।
ਬਿਲਕੁਲ ਠੀਕ ਹੋ?
ਹਾਂ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੋ ਰਹੀ ਸਾਨੂੰ ਜੀ।
ਬਿਲਕੁਲ, ਬੜੀ ਅ, ਖੁਸ਼ੀ ਆ ਕਿਤੇ ਨਾ ਕਿਤੇ ਅ, ਦੇਖਣ ਨੂੰ ਮਿਲ ਰਹੀ ਹੈ। ਮਾਤਾ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਤਾ, ਕਿਸ ਤਰ੍ਹਾਂ ਦੇਖਦੇ ਹੋ, ਪਹਿ- ਪਹਿਲੀ ਵਾਰ ਸੰਮਤੀ ਹੋਈ ਹੈ ਪਿੰਡ 'ਚ?
ਹਾਂ, ਪਹਿਲਾਂ ਅਸੀਂ ਵੀ ਸਰਪੰਚ ਤੇ ਉਦੋਂ ਗੱਲ ਬਸ ਹੁਣ ਇਹ ਸੰਮਤੀ ਹੋਈ ਹੈ।
ਪਹਿਲਾਂ ਵੋਟਾਂ?
ਹਾਂ, ਵੋਟਾਂ ਪਾਈਆਂ ਤੇ ਆ ਉਹ ਜਿੱਤਿਆ ਤੀ ਇਹਨਾਂ ਨੇ ਹੀ ਸਾਨੂੰ, ਜਿਹੜੇ ਅੱਜ ਜਿੱਤੇ ਨੇ ਇਹਨਾਂ ਨੇ ਜਿੱਤਿਆ ਤੀ ਸਾਨੂੰ।
ਅੱਜ ਖੁਸ਼ੀ ਆ?
ਹਾਂ, ਬਹੁਤ ਜ਼ਿਆਦਾ ਖੁਸ਼ੀ ਹੈ। ਅੱਜ ਤਾਂ ਅਸੀਂ ਹੱਥ ਨੇ ਭੰਗੜਾ ਪਾਉਣਾ ਹੈ। ਹਾਂ, ਸੱਤੀ ਦੇ ਘਰੇ ਜਾਵਾਂਗੇ ਸਾਰੇ। ਹਾਂ।
ਪਾਰਟੀ ਪੂਲਟੀ ਦਿੱਤੀ ਆ ਕਿ ਕੱਲੇ?
ਇਹ ਦਊਗਾ ਹੁਣ। ਹਾਂ।
ਕੀ ਪਾਰਟੀ ਲੈਣੀ ਆ?
ਚੱਲ ਜਿਹੜਾ ਕੁਛ ਮਰਜ਼ੀ ਦੇ ਦੇਵੇ।
ਫਿਰ ਵੀ ਜੀ ਤਾਂ ਕਰਦਾ ਹੋਊਗਾ।
ਨਾ ਕਰਦਾ ਤਾਂ ਉਹਦੇ ਤੀਵੇਂ ਦਾ ਪਕੌੜਿਆਂ ਨੂੰ ਆ।
ਹਲਵਾਈ ਬੁਲਾਉਣਾ ਪਊਗਾ? ਨਹੀਂ, ਹਲਵਾਈ ਬੁਲਾਉਣਾ ਪਊਗਾ।
ਹਾਂ, ਬੁਲਾਊਗਾ ਤਾਂ ਬੁਲਾਉਂਦਾ ਹੀ ਰਹਿੰਦਾ ਹੈ। ਹਾਂ ਹਾਂ, ਬਹੁਤ ਖੁਸ਼ੀ ਆ ਸਾਨੂੰ ਤਾਂ ਅੱਜ।
ਬੰਦੇ ਦਾਰੂ ਪੀਣਗੇ, ਤੁਸੀਂ ਪਕੌੜੇ?
ਨਾ, ਦਾਰੂ ਦੂਰੂ ਨਹੀਂ ਅੱਜ ਦਿੰਦੇ, ਨਾ ਦਾਰੂ ਨਹੀਂ ਦਿੰਦੇ, ਨਾ ਦਾਰੂ ਅੱਜ ਬੰਦ ਹੈ।
ਦਾਰੂ ਬੰਦ ਆ?
ਹਾਂ, ਦਾਰੂ ਨਹੀਂ ਪਿਲਾਉਂਦੇ ਅੱਜ। ਹਾਂ, ਠੇਕੇ ਬੰਦ ਨੇ ਅੱਜ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਖੁਸ਼ੀ ਆ?
ਬੇਟੇ, ਬਹੁਤ ਖੁਸ਼ੀ ਹੈ, ਪਰ ਸਾਡੇ ਪਿੰਡ ਦੇ ਬੱਚੇ ਨੂੰ ਦਾਰੂ ਨਹੀਂ ਦੇਣੀ ਹੈਗੀ। ਅਸੀਂ ਅਸੀਂ ਤਾਂ ਐਂ ਚਾਹੁੰਦੇ ਹਾਂ ਬੱਚੇ ਸਾਡੇ ਇੱਕਣ ਹੋਣ ਜਿਵੇਂ ਇਹ ਨੌਜਵਾਨ ਨੇ। ਇਹ ਨੌਜਵਾਨ ਵਧੀਆ ਨੇ ਸਾਰੇ ਹੀ, ਸਾਰੇ ਮੇਨ ਮੇਨ ਇਹ ਜੋ ਨੌਜਵਾਨ ਨੇ, ਸਾਰੇ ਪਿੰਡ ਨੇ ਖੁਸ਼ੀ ਨਾਲ ਚੁਣੇ ਨੇ। ਅਸੀਂ ਤਾਂ ਪਸਾ ਫੇਰ ਵੀ ਕਹਿ ਰਹੇ ਹਾਂ, ਅਸੀਂ ਤਾਂ ਫੇਰ ਵੀ ਕਹਿ ਰਹੇ ਹਾਂ, ਛੋਟੇ ਬੱਚੇ ਖੜਾਏ ਹੋਏ ਨੇ, ਆਹ ਦੇਖੋ ਵੀ ਤੂੰ ਸਰਪੰਚ ਬਣੇਗਾ, ਤੂੰ ਮੈਂਬਰਾਂ ਦੇ ਖੜੇ ਬੱਚੇ ਵੀ ਤੁਸੀਂ ਬਣੇਗੇ।
ਆ ਬਿਲਕੁਲ, ਕਿਤੇ ਨਾ ਕਿਤੇ ਖੁਸ਼ੀ ਹੈ ਜਿਹੜੀ ਔਰਤਾਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੀ ਆ, ਪਿੰਡ ਦੇ ਲੋਕਾਂ ਦੇ ਵਿੱਚ ਵੀ ਖੁਸ਼ੀ ਆ। ਕਹਿੰਦੇ ਸ਼ਾਮ ਨੂੰ ਕੜਾਹੀ ਚੜਾਵਾਂਗੇ। ਔਰਤਾਂ ਦਾ ਕਹਿਣਾ ਵੀ ਪਕੌੜੇ ਜ਼ਰੂਰ ਖਾਵਾਂਗੇ, ਪਰ ਦਾਰੂ ਨਹੀਂ ਕਹਿੰਦੇ ਪਿੰਡ ਦੇ ਵਿੱਚ ਚੱਲਣ ਦੇਵਾਂਗੇ, ਅੱਜ ਨਹੀਂ ਚੱਲਣ ਦੇਵਾਂਗੇ, ਫਿਰ ਭਾਵੇਂ ਬੇਸ਼ੱਕ ਚੱਲੇ। ਪਰ ਔਰਤਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗੁੱਸਾ। ਸਭ ਤੋਂ ਵੱਡੀ ਗੱਲ ਨਵੇਂ ਸਰਪੰਚ ਸਤਨਾਮ ਸਿੰਘ ਦਾ ਕਹਿਣਾ ਕਿ ਵਿਕਾਸ ਨੇ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ, ਨੌਜਵਾਨਾਂ ਦੇ ਲਈ ਖੇਡ ਮੈਦਾਨ ਨੇ ਜਿਹੜੇ ਤਿਆਰ ਕੀਤੇ ਜਾਣਗੇ। ਨਾਭਾ ਦੇ ਵਿਧਾਇਕ ਦਾ ਵੀ ਕਹਿੰਦੇ ਵੱਡਾ ਸਹਿਯੋਗ ਆ ਸਾਨੂੰ ਰਿਹਾ, ਉਹਨਾਂ ਨੇ ਸਮੇਂ-ਸਮੇਂ ਤੇ ਸਾਡੀ ਜੋ ਗੱਲ ਅਸੀਂ ਚੁੱਕੀ ਉਸ ਆਵਾਜ਼ ਨੂੰ ਉੱਪਰ ਤੱਕ ਪਹੁੰਚਾਇਆ, ਵਿਕਾਸ ਦਾ ਪੈਸਾ ਜਿਹੜਾ ਉਹ ਪਿੰਡ ਦੇ ਵਿੱਚ ਲਿਆ ਕੇ ਦਿੱਤਾ, ਉਹ ਅਸੀਂ ਵਿਕਾਸ ਕਰਵਾਇਆ, ਪਰ ਹੁਣ ਉਸ ਤੋਂ ਵੀ ਅਸੀਂ ਦੁੱਗਣਾ ਵਿਕਾਸ ਆ ਜਿਹੜਾ ਕਰਵਾ ਸਕਾਂਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।